आ गए।
नहीं, लेके जाएंगे।
ਕਿਹਨੂੰ ਲੈ ਕੇ ਜਾਏਗੇ ਤੁਮ?
हम दीदी ਨੂੰ लेके जाएंगे।
ਤੇ ਦੀਦੀ ਕੌਣ ਹੈ? ਤੇਰੀ ਕੀ ਲੱਗਦੀ ਦੀਦੀ?
मेरी बहन है।
ਬਹਿਣ ਕਿਉਂ? ਕੀ ਨਾਂ ਤੇਰੀ ਭੈਣ ਦਾ?
नीरू नाम है।
ਇਹ ਨੀਲੂ ਇਹ ਮਨਪ੍ਰੀਤ ਆ?
नहीं, नीरू है।
ਨੀਲੂ ਆ। ਕਰਦਾ ਇਲਾਜ ਆ ਦਾਤਰ ਜਾ ਕਿੱਥੇ ਮੇਰਾ ਦਈ ਦਾਤਰ।
ਹਾਏ ਡੈਡੀ, ਕੀ ਕਾਂਡੇ ਜੋ ਗਰੀਬ ਨੂੰ ਮਾਰਨਾ ਤੁਸੀਂ?
ਮਾਰਨਾ, ਇਹ ਗਰੀਬ ਆ ਇਹ। ਚਲੋ ਜਾ।
अरे भाई, भागो भागो, सरदार जी आ गए। अरे भाई, भागो भागो।
चलो चलो चलो, हमारे साथ चलो।
नहीं नहीं, भाग जाओ भाग जाओ।
ਚਲੋ, ਤੁਹਾਡਾ ਇਲਾਜ ਮੈਂ ਕਰਦਾ ਤੁਹਾਡਾ। ਤੁਸੀਂ ਤੁਹਾਨੂੰ ਦਾ ਨਾਲ ਖਲੋ ਜਾ ਨੀਲੂ। ਗਿੱਜੇ ਤੁਸੀਂ ਜਿਹੜੇ ਮੁੜ ਕੇ ਆਏ ਹੋ ਇੱਥੇ ਜਰਾ। ਤੂੰ ਪਹਿਲੇ ਕਿਉਂ ਨਹੀਂ ਦੱਸਿਆ ਮੈਨੂੰ? ਮੈਂ ਇਹਨੂੰ ਇੱਥੇ ਬੰਨਣਾ ਸੀ ਇਹਨਾਂ ਨੂੰ।
ਡੈਡੀ, ਕਿਉਂ ਗਰੀਬ ਨੂੰ ਮਾਰਨ ਦੇ ਜੇ ਉਹਨਾਂ ਨੇ?
ਗਰੀਬ ਆਏ, ਇਹ ਕੀ ਲੈਣ ਆਏ ਇੱਥੇ? ਗਰੀਬ ਆਏ।
ਡੈਡੀ ਵਿਚਾਰੇ ਮੋਟਰਸਾਈਕਲ ਵੀ ਇੱਥੇ ਹੀ ਛੱਡ ਕੇ ਵਿਚਾਰੇ ਦੌੜ ਗਏ।
ਉਹ ਪਰਾਂ ਅਗਲਾ ਮੋਟਰਸਾਈਕਲ ਉਹਨਾਂ ਦੇ ਨੂੰ, ਮੋਟਰਸਾਈਕਲ ਉਹਦਾ ਰੱਖਿਆ ਉਹਦਾ।
अरे बाबूजी, वो मेरे भाई थे।
ਬਾਈ ਤੇਰੇ ਪਹਿਲੋਂ ਹੀ ਆਪਣਾ ਮਨਪ੍ਰੀਤ, ਹੁਣ ਨਹੀਂ ਤੇਰੇ ਬਾਈ, ਹੁਣ ਭੁੱਲ ਜਾ ਬਾਈ ਪਿਛਲਿਆਂ ਬਾਈਆਂ ਨੂੰ, ਹੁਣ ਇੱਧਰਲੇ ਬਾਈ ਆ।
लेकिन बाबूजी, फिर भी उन्होंने मुझे पाला था।
ਪਾਲਾ ਵੀ ਮੁਸ਼ਕਲ ਨਹੀਂ, ਵੀ ਪਾਲਾ ਸਾਰੇ ਪਾਲਦੇ ਹੀ ਆ। ਜਦੋਂ ਅਸੀਂ ਤੈਨੂੰ ਆਪਣੀ ਧੀ ਬਣਾ ਲਿਆ ਵਾ ਤੇ ਉਹ ਤੇਰੇ ਭਰਾ ਇੱਥੇ ਹੀ ਆ, ਸਹੀ ਆ ਨਾ?
ਡੈਡੀ, ਫੇਰ ਵੀ ਉਹਨਾਂ ਨਿੱਕੀ ਜਿਹੀ ਨੂੰ ਉਹਨਾਂ ਪਾਲਿਆ ਸਾਂਭਿਆ ਇੰਨਾ ਚਿਰ।
ਉਹ ਹੁਣ ਕਹਿੰਦੇ ਲੈ ਕੇ ਨਾਲ ਜਾਣਾ ਤੈਨੂੰ, ਹੁਣ ਕਿੱਦਾਂ ਘੱਲ ਦਈਏ ਅਸੀਂ?
लेकिन बाबूजी, मैंने भी आपसे पूछना था कि पहले आपने मुझे ऐसे क्यों किया मेरे साथ?
ਨਹੀਂ ਨਹੀਂ, ਕੋਈ ਗੱਲ ਨਹੀਂ, ਕੋਈ ਸਾਥ ਨਹੀਂ ਗਿਆ। ਹੁਣ ਤੈਨੂੰ ਅਸੀਂ ਆਪਣੀ ਧੀ ਬਣਾ ਲਿਆ ਤੇ ਤੂੰ ਹੁਣ ਇੱਥੇ ਰਹਿਣਾ, ਤੇਰੇ ਇਹੋ ਭੈਣ ਵਾ, ਇਹੋ ਭਰਾ ਵਾ, ਇਹੋ ਸਭ ਕੁਛ, ਠੀਕ ਆ ਨਾ? ਆਹੋ।
भाभी, अब बाबूजी ने तो बड़े आसानी से बोल दिया कि यहीं रहना। अब वो देखो, वो आ रहे हैं कि हमारी बेटी है, ये बोल रहे हैं कि हमारी बेटी है।
ਇਹੋ ਤਾਂ ਗੱਲ ਮਨਪ੍ਰੀਤ ਮੈਂ ਵੀ ਸਮਝਾਉਣ ਦੀ, ਡੈਡੀ ਤੇ ਸਮਝਦੇ ਨਹੀਂ। ਅਕਸਰ ਤੂੰ ਵੀ ਇੰਨੇ ਸਾਲ ਹੁਣ ਉਹਨਾਂ ਕੋਲ ਰਹੀ ਆ, ਤੂੰ ਕੱਢੇ ਕਿਸ ਤਰ੍ਹਾਂ ਕੱਢੇ ਤੈਨੂੰ ਹੀ ਪਤਾ ਵਾ।
अब मैं उनका एहसान थोड़ा ना भूल सकती हूँ। अगर वो मेरा साथ ना देते तो मैं तो मर जाती अभी तक।
ਇਹ ਗੱਲ ਡੈਡੀ ਨੂੰ ਕਿਉਂ ਨਹੀਂ ਸਮਝ ਆਉਣ ਡਈ ਵੀ ਹੁਣ ਇੰਨੇ ਸਾਲ ਉੱਥੇ ਹੁਣ ਉਹਨਾਂ ਨੂੰ ਉਹ ਵੀ ਤੈਨੂੰ ਆਪਣੀ ਭੈਣ ਹੀ ਸਮਝਣ ਡੇ ਵੀ ਅਸੀਂ ਇੱਥੋਂ ਲੈ ਜਾਈਏ।
हम्म।
ਉਹਨਾਂ ਨੂੰ ਤਾਂ ਇੰਨੀ ਖੁਸ਼ੀ ਵੀ ਤੂੰ ਮਿਲ ਗਈ ਆ, ਤੇ ਹੁਣ ਇੱਥੇ ਡੈਡੀ ਨੇ ਹੁਣ ਤੈਨੂੰ ਮਨਪ੍ਰੀਤ ਬਣਾ ਲਿਆ, ਹੁਣ ਤੂੰ ਕੀ, ਹੁਣ ਇੱਥੇ ਤੂੰ ਰਹਿ ਮਨਪ੍ਰੀਤ।
नहीं, मैं रहूंगी तो मैं जहां पर, वहां पर तो बहुत मुश्किल है मेरे लिए, इसीलिए तो मैं वहां से भाग कर आई।
ਚੱਲ ਆ ਛੱਡ ਆ।
ਸੁੱਖ।
ਹਾਂਜੀ ਮੰਮੀ ਜੀ।
ਮੈਂ ਤਾਂ ਆਖਿਆ ਸਬਜ਼ੀ ਬਣ ਗਈ ਹੋਣੀ ਆ, ਤੂੰ ਤੇ ਸਬਜ਼ੀ ਫੜ ਕੇ ਬੈਠੀ ਕੱਟਣ ਵਾਸਤੇ।
ਹਾਂ ਮੰਮੀ, ਤੁਹਾਨੂੰ ਪਤਾ ਨਿੱਕਾ ਨਿੱਕਾ ਕੰਮ ਕਿੰਨਾ ਹੀ ਹੋ ਜਾਂਦਾ।
ਤੂੰ ਮੈਨੂੰ ਫੜਾ ਕਰ ਦੇ ਤੇ ਇੱਕ ਹੋਰ ਲਿਆ, ਤੇ ਮੈਂ ਫਟਾਫਟ ਚੀਰਾਂ ਤੇ ਕੁਛ ਤੂੰ ਚੀਰ ਤੇ ਛੇਤੀ ਹੋ ਜੇ।
ਆ ਲਓ ਫੜੋ ਮੰਮੀ। ਮੰਮੀ ਮੇਰੀ ਗੱਲ ਸੁਣੋ, ਮੈਂ ਤੁਹਾਡੇ ਨਾਲ ਇੱਕ ਸਲਾਹ ਹੀ ਕਰਨੀ, ਸਲਾਹ ਵੀ ਕਰਦੀ, ਇੱਕ ਗੱਲ ਹੀ ਪੁੱਛਣੀ ਸੀ ਤੁਹਾਨੂੰ ਵੀ ਹੁਣ ਫੇਰ ਮੰਨੇ ਭਾਜੀ ਦਾ ਵਿਆਹ ਉਦਾਂ ਹੀ ਕਰਨਾ, ਸਾਰੇ ਪ੍ਰਾਹੁਣੇ ਪ੍ਰਾਣੇ ਸੱਦਣੇ ਆ ਫੇਰ?
ਸੁੱਖ, ਤੇਰਾ ਦਿਮਾਗ ਸਹੀ ਆ?
ਹਾਂ।
ਫੇਰ ਤੂੰ ਕਹਿਣਾ ਮੰਮੀ ਲੜਦੀ ਆ ਹਰ ਇੱਕ ਗੱਲ ਦੇ ਵਿੱਚ। ਕਦੀ ਵੇਖਿਆ ਅੱਜ ਤੱਕ ਵੀ ਇੱਕ ਵਿਆਹ ਹੋ ਜੇ ਤੇ ਏਡੀ ਵੱਡੀ ਗੱਲ ਹੋ ਜੇ, ਨੂੰਹ ਮਰ ਜੇ ਤੇ ਮੁੜ ਕੇ ਦੂਜਾ ਮੁੰਡਾ ਜਦੋਂ ਮੁੰਡਾ ਵਿਆਹੁਣਾ, ਜਦੋਂ ਦੋਹਰੇ ਵਿਆਹ ਕਰਨਾ ਤੇ ਫੇਰ ਰਿਸ਼ਤੇਦਾਰ ਸੱਦਣੇ? ਤੈਨੂੰ ਨੀ ਪਤਾ ਲੱਗਦਾ, ਤੈਨੂੰ ਗੱਲ ਕਰਨ ਲੱਗਿਆ ਸਮਝ ਨੀ ਲੱਗਦੀ?
ਮੰਮੀ ਮੈਂ ਤਾਂ ਤੁਹਾਨੂੰ ਉਦਾਂ ਹੀ ਪੁੱਛਿਆ ਵਾ, ਤੁਸੀਂ ਤੇ ਮੇਰੇ ਨਾਲ ਲੜਨ ਹੀ ਲੱਗ ਪਏ ਜੇ।
ਲੜਨ ਵਾਲੀਆਂ ਗੱਲਾਂ ਤੇ ਸੁੱਖ ਤੂੰ ਕਰਦੀ ਆ ਐਦਾਂ। ਹੁਣ ਤੂੰ ਮੈਨੂੰ ਦੱਸ, ਹੋ ਸਕਦਾ ਵਾ? ਅਸੀਂ ਤੇ ਖਰੇ ਕਿੱਦਾਂ ਟਾਈਮ ਪਾਸ ਆਪਣਾ ਕਰਨ ਡਏ, ਕਿੱਦਾਂ ਦਿਨ ਲੰਘਾਉਣ ਡਏ ਆ, ਤੇ ਅਸੀਂ ਰਿਸ਼ਤੇਦਾਰਾਂ ਨੂੰ ਕੀ ਕਰਨ ਨੂੰ ਸੱਦਣਾ ਵਾ? ਅਸੀਂ ਤੇ ਬਸ ਜਾਣਾ ਵਾ ਤੇ ਫੇਰੇ ਕਰਕੇ ਲੈ ਆਉਣੀ ਆ।
ਹੂੰ। ਤੇ ਘਰ ਕੋਈ ਨਹੀਂ ਸੱਦਣਾ?
ਘਰ ਨੀ ਕਿਸੇ ਨੂੰ ਸੱਦਣਾ ਅਸੀਂ। ਘਰ ਕੀ ਕਰਨ ਸੱਦਣਾ ਵਾ?
ਠੀਕ। ਮੈਂ ਤੇ ਮੰਮੀ ਉਦਾਂ ਹੀ ਪੁੱਛਣ ਡਈ ਸੀ ਤੁਹਾਨੂੰ।
ਐਦਾਂ ਦੀਆਂ ਗੱਲਾਂ ਨਾ ਕਰ, ਮੈਨੂੰ ਨੀ ਚੰਗੀਆਂ ਲੱਗਦੀਆਂ।
ਏਦਾਂ ਘੁੰਮੋ ਮਾੜਾ ਜਿਹਾ। ਡੈਡੀ, ਮੇਰੀ ਹੁਣ ਗੱਲ ਸੁਣ ਲਓ ਵੀ ਪ੍ਰਾਹੁਣੇ ਆਉਣੇ ਆ, ਤੇ ਹੁਣ ਨਾ ਲੀੜੇ ਗਿੱਲੇ ਕਰਿਓ। ਇੱਕ ਵਾਰੀ ਤੁਹਾਡੇ ਹੁਣ ਬਦਲਤੇ ਆ ਤੇ ਤੁਹਾਨੂੰ ਪਤਾ ਫਿਰ ਜਨਾਨੀਆਂ ਨੇ ਖਿਜਾ ਖਜਾਈ ਕਰਨੀ ਆ। ਘੜੀ ਮੁੜੀ ਨਹੀਂ ਉਹਨਾਂ ਕੋਲੋਂ ਕੰਮ ਹੁੰਦਾ, ਪ੍ਰਾਹੁਣੇ ਸਾਹਮਣੇ ਆ ਕਿ ਤੁਹਾਨੂੰ ਸਾਂਭਣਾ ਵਾ ਫਿਰ। ਠੀਕ ਆ? ਠੀਕ ਜੇ?
ਤੂੰ ਮੈਨੂੰ ਦਬਕੇ ਮਾਰਦਾ ਵਾ?
ਉਹ ਨਹੀਂ ਦਬਕੇ ਮਾਰਦਾ, ਚੱਲ ਤੁਸੀਂ ਇੱਥੇ ਬਹੋ, ਮੈਂ ਉੱਥੇ ਪੋਚਾ ਲਾ ਲਾਂ ਉਹਨਾਂ ਚਿਰ।
ਨਹੀਂ, ਮੈਂ ਚੱਲਿਆ ਉਧਰ।
ਉਹ ਬਹਿ ਜਾਓ।
ਨਹੀਂ, ਮੈਂ ਚੱਲਿਆ, ਮੈਂ ਚੱਲਿਆ।
ਕਿੱਥੇ ਜਾਣਾ ਵਾ?
ਉਹ ਜੰਜੇ।
ਉਹ ਇੱਥੇ ਬਹੋ।
ਜੰਜ ਲੱਗੀ ਚੜਨ ਉਧਰ।
ਕਿੱਥੇ ਜੰਜ ਚੜਾ ਦੇਣੀ?
ਜੰਜ
ਕਿਹਦੀ ਚੜਾ ਦੇਣੀ ਜੰਜ?
ਉਹਦੀ ਆਉਣੀ ਨੀ ਗੀ, ਮਨਪ੍ਰੀਤ ਨਹੀਂ ਆਉਣੀ ਉਹ।
ਓਏ ਜੰਜ ਆਉਣੀ ਜਦੋਂ ਆਊਗੀ ਤਾਂ ਵੇਖ ਲਾਂਗੇ, ਪਰ ਅੰਦਰ ਬਹੁਤ ਹੀ।
ਮਨਪ੍ਰੀਤ ਦੀ ਜੰਜ ਨਹੀਂ ਆਉਣੀ, ਮਨਪ੍ਰੀਤ ਦੀ। ਜਾਣਾ ਉਧਰ।
ਡੈਡੀ ਦੱਸ। ਚੱਲ ਫਿਰ ਦੂਰ ਨਾ ਜਾਇਓ, ਬਾਹਰ ਉੱਥੇ ਪਾਰਕ ਤੱਕ ਹੀ ਜਾਓ। ਨਾ ਵੇਖ ਲਾ, ਡੈਡੀ ਨੇ ਨਾਲੇ ਆਪਣੇ ਕੱਪੜੇ ਭੇਲੇ, ਨਾਲੇ ਇੱਥੇ ਕਰਤਾ ਚਿੱਕੜ। ਫੇਰ ਇੱਥੇ ਪੈਰ ਤਿਲਕਣਗੇ। ਮਾਰ ਹੀ ਦਵਾਂ ਮਾੜਾ ਜਿਹਾ ਪੋਚਾ, ਸਾਫ਼ ਹੋ ਜੂ ਨਾਲੇ।
ਮੰਮੀ ਪਿਆਜ਼ ਤੁਸੀਂ ਕੱਟਣ ਦੇ ਤੇ ਅੱਖਾਂ 'ਚ ਮੇਰੀਆਂ 'ਚ ਪਈ ਜਾਣ ਡਈ ਕਰਤਨ ਜੀ।
ਚੱਲ ਉਹ ਤੇ ਤੇਰੇ ਪੈਂਦੀ, ਮੇਰੀ ਸੁਣ ਗੱਲ।
ਹਾਂਜੀ।
ਉਹਦੇ ਹੁਣ ਮਨਪ੍ਰੀਤ ਦੇ ਡੈਡੀ ਨੇ ਆਉਣਾ ਹੀ ਓ।
ਹੂੰ।
ਤੇ ਹੁਣ ਵਧੀਆ ਸਬਜ਼ੀ।
ਹਾਂ। ਤੇ ਨਾਲ ਦਾਲ ਬਣਾ ਲਾਂ ਮੰਮੀ? ਕਿੱਥੇ ਚਲ ਗਏ ਜੇ?
ਦਿਮਾਗ ਚੋਂ ਨਿਕਲ ਜਾਂਦਾ, ਮੈਨੂੰ ਸਮਝ ਨਹੀਂ ਲੱਗਦੀ ਕੋ।
ਨਾ ਤੁਹਾਡਾ ਵੀ ਦਿਮਾਗ ਫਿਰ ਗਿਆ ਵਾ, ਇੱਕ ਦਾਲ ਬਣਾ ਲਈ ਨੀ, ਨਾਲ ਹਾਂ ਸਬਜ਼ੀ ਹੈਗੀ ਆ।
ਪਨੀਰ ਭੁੰਨ ਲਈ ਥੋੜਾ ਜਿਹਾ, ਕਿਉਂਕਿ ਉਹਨੂੰ ਮਹਿਸੂਸ ਨਾ ਹੋਵੇ ਵੀ ਉਹਦੀ ਧੀ ਨਹੀਂ ਹੈਗੀ ਗਾੜੀ ਤੇ ਮੈਨੂੰ ਵੀ ਪੁੱਛਿਆ ਹੀ ਨਹੀਂਗਾ ਚੰਗੀ ਤਰ੍ਹਾਂ।
ਚੱਲ ਪਨੀਰ ਭੁੰਨ।
ਉਹ ਵਿਚਾਰਾ ਕਿਹੜਾ ਛੇਤੀ ਛੇਤੀ ਆਉਂਦਾ, ਕਿੰਨਾ ਕਿੰਨਾ ਚਿਰ ਉਹਨੂੰ ਲੰਘ ਜਾਂਦਾ ਆਉਣ ਲੱਗਿਆ।
ਸੁੱਖ, ਆ ਪੋਚਾ ਨਾ ਰੱਖਿਆ ਕਰੋ ਬਾਥਰੂਮ ਚ ਉਧਰ ਅੰਦਰ, ਸਮੈਲ ਆਉਂਦੀ ਯਾਰ, ਇਹਨੂੰ ਬਾਹਰ ਧੁੱਪੇ ਰੱਖਿਆ ਕਰੋ,
ਹਾਂਜੀ।
ਉਧਰ ਵੇਖ ਲਾ, ਆਓ ਵੇਖ ਕੀ ਬਣ ਡਿਆ ਈ ਓ।
ਸੁੱਕ ਜਿਆ ਕਰੋ।
ਹਾਏ ਹਾਏ ਡੈਡੀ ਜੀ, ਤੋੜਨੀ ਗੱਡੀ ਦੱਸ ਮੁੰਡੇ ਮੇਰੇ ਦੀ।
ਡੈਡੀ, ਇਹ ਟੁੱਟ ਜਾਣੀ ਆ, ਚਲੋ ਉੱਥੇ ਬਹੁਤ।
ਜਾਓ ਅੰਦਰ ਲਾ ਕੇ ਆਓ ਗੱਡੀ ਨੂੰ।
ਜੰਜ ਚੱਲੀ ਮਨਪ੍ਰੀਤ ਦੀ, ਜੰਜ ਚੱਲੀ।
ਮੇਰਾ ਅੰਤਰਾ ਦਿਲ ਹੀ ਬਾਹਰ ਆ ਜਾਣ ਲੱਗਾ ਸੀ।
ਚੱਲ ਇੱਥੇ ਬਹੁਤ ਤੁਸੀਂ।
ਨਹੀਂ, ਮਨਪ੍ਰੀਤ ਦੀ ਜਾਨ ਜਾਣੀ ਆ ਕਿ ਮਨਜੋਤ ਦੀ ਜਾਣੀ ਆ? ਹੈਂ, ਇਹੋ ਤੇ ਫਿਰ ਦਿਮਾਗ ਖਰਾਬ ਦੀਆਂ ਗੱਲਾਂ ਵਾ ਵੀ ਪੁੱਠੀਆਂ ਗੱਲਾਂ ਕਰੀ ਜਾਣੀਆਂ।
ਨਿਆਣੇ।
ਵਾਹਿਗੁਰੂ ਆਖੋ।
ਡੈਡੀ ਬਹਿ ਜਾਓ, ਉਹ ਚਲ ਗਿਆ ਵਾ।
ਉਹਨੂੰ ਦੇਖਦਾ ਜਹਾਜ਼ ਵਾਲੇ ਨੂੰ ਤੁਸੀਂ ਬਾਏ ਕਰਨ ਡਏ ਆ, ਉਹਨੂੰ ਦੇਖਦਾ ਵਾ?
ਮੰਮੀ ਹੁਣ ਦੱਸੋ ਵੀ ਮੈਨੂੰ ਵੀ ਡੈਡੀ ਕੰਮ ਵਧਾਉਂਦਾ ਵਾ ਕਿ ਘਟਾਉਂਦਾ ਵਾ?
ਨਹੀਂ
ਸਾਰੇ ਕੱਪੜੇ ਹੁਣੇ ਗਿੱਲੇ ਕੀਤੇ ਸੀ ਉਹ।
ਜਾ ਲੈ ਜਾ ਸਬਜ਼ੀ ਨੂੰ ਤੜਕਾ ਲਾ ਜਾ ਕੇ, ਤੂੰ ਕੰਮ ਕਰ ਜਾ ਕੇ।
ਮੈਨੂੰ ਤੇ ਸ਼ਦੈਣ ਹੀ ਬਣਾਇਆ ਸਾਰਿਆਂ ਨੇ, ਵਿੱਚੇ ਮੈਨੂੰ ਮੁੰਡੇ ਦਾ ਕੰਮ ਕਰਨਾ ਪੈਂਦਾ, ਵਿੱਚੇ ਡੈਡੀ ਵਾ ਕੰਮ ਆਣ ਕੇ ਵਧਾ ਦਿੰਦਾ ਵਾ।
ਇਹਨੇ ਗੱਡੀ ਤੋੜ ਦੇਣੀ ਜੇ ਤੂੰ ਨਾ ਵੇਖਦੀ ਤੇ।
ਮੈਂ ਲੈ ਜਾਣ ਲੱਗੀ ਆਂ ਅੰਦਰ ਕੇ।
ਮੈਂ ਲੈ ਜਾਨਾ ਵਾਂ, ਜਾ ਤੂੰ ਆਪਣਾ ਕੰਮ ਕਰ।
ਜਾਓ ਅੰਦਰ ਲਾਓ ਜਾ ਕੇ ਆਪਣੇ ਇੱਧਰ। ਡੈਡੀ ਤੇ ਵੀ ਨਹੀਂ ਵੇਖਦੇ ਵੀ ਚੀਜ਼ਾਂ ਨਿਆਣਿਆਂ ਦੀਆਂ ਕਿ ਘੜੀ ਸਿਆਣਿਆਂ ਦੀਆਂ ਵਾ।
ਕੀ ਗੱਲ ਵਾ? ਨਹੀਂ, ਅੱਗੇ ਮੈਂ ਇਹਨਾਂ ਨੂੰ ਕਹਿਣ ਡਈ, ਮੈਂ ਸਤਨਾਮ ਵਾਹਿਗੁਰੂ ਕਹੋ ਤੇ ਬੜਾ ਸੋਹਣਾ ਕਹਿਣ ਡਿਆ ਪਏ, ਉਦੋਂ ਦਿਮਾਗ ਸਹੀ ਹੋ ਗਿਆ ਨਾ, ਫੇਰ ਦਿਮਾਗ ਘੁੰਮ ਜਾਂਦਾ ਉਸੇ ਵੇਲੇ ਹੀ।
15,000 ਰੁਪਈਆ ਖਰਚਿਆ ਗੱਡੀ ਤੇ ਮੈਂ, ਖਾਤੀ ਆ ਫ੍ਰੀ ਆਈ ਗਾੜੀ।
ਉਮਾ ਕਿਤੇ ਚੱਲੀ ਆ?
ਹਾਂ, ਚੱਲੀ ਸੀ ਮੈਂ ਬਾਹਰ ਤੱਕ ਹੀ।
ਮੈਂ ਤੇ ਨੀਰੂ ਦੇ ਸੂਟ ਪੁੱਛਣ ਆਈ ਵੀ ਸਿਪੇ ਕਿ ਨਹੀਂ ਸਿਪੇ ਉਹ ਜਿਹੜੇ ਦੋ ਦਿੱਤੇ ਤੈਨੂੰ?
ਨੀਰੂ ਦੇ ਸੂਟ ਨਹੀਂ ਸਿਪੇ।
ਕਿਉਂ?
ਲੈ, ਨੀਰੂ ਦੇ ਸੂਟ ਕਿੱਦਾਂ ਸਿਪ ਜਾਣੇ ਸੀਗੇ? ਇੱਕ ਤਾਂ ਟਾਈਮ ਥੋੜਾ ਵਾ ਤੇ ਦੂਜਾ ਮੇਰੇ ਉਦੋਂ ਦੇ ਮਿਸਤਰੀ ਵੀ ਨਹੀਂ ਆਏ ਤੇ ਕੰਮ ਖਲਾਰਾ ਪਾ ਕੇ ਤੇ ਗਾਂਹ ਗਏ ਆ।
ਤੇ ਭੁੱਲ ਜਾ, ਉਹਨਾਂ ਆਉਣਾ ਵੀ ਨਹੀਂ ਡੈਡੀ ਨੇ ਭੈਣਾ, ਉਹਨਾਂ ਅੱਗੇ ਭਜਾਤੇ ਉਹ ਨੀਰੂ ਨੂੰ ਲੈਣ ਆਏ।
ਕਿਉਂ, ਕਿਹੜੀ ਗੱਲੋਂ ਨਹੀਂ ਆਉਣਾ?
ਨੀਰੂ ਨੂੰ ਲੈਣ ਆਏ ਖੜਦੇ ਸੀ ਤੇ ਡੈਡੀ ਨੇ ਭਜਾਤੇ, ਉਹ ਤਾਂ ਮੋਟਰਸਾਈਕਲ ਵੀ ਆਪਣਾ ਛੱਡ ਕੇ ਦੌੜ ਗਏ ਆ।
ਹਾਏ ਹਾਏ, ਮੇਰੇ ਤੇ ਉਹਨਾਂ ਪੈਸੇ ਦਿੱਤੇ ਸੀ, ਉਹਨਾਂ ਵੱਲ ਐਡਵਾਂਸ ਗਏ ਸੀ ਮੇਰੇ ਪੈਸੇ।
ਭੁੱਲ ਜਾ ਹੁਣ ਉਹਨਾਂ ਪੈਸੇ ਪੂਸੇ ਤੇ ਮਿਸਤਰੀ ਵੀ ਹੋਰ ਲੱਭਣ ਵਾਲੇ, ਤੇ ਮੈਂ ਹਜੇ ਪੰਜ ਸੱਤ ਸੂਟ ਤਾਂ ਹੋਰ ਉਹਦੇ ਦੇਣੇ ਸੀ।
ਤੇ ਮੈਂ ਕਿੱਦਾਂ ਭੁੱਲ ਜਾ? ਸੱਚੀ ਮੇਰਾ ਕੰਮ ਤੇ ਵਿੱਚੇ ਸਾਰਾ ਪਿਆ ਵਾ।
ਮੈਂ ਤਾਂ ਹੀ ਕਹਿੰਦੀ ਡੈਡੀ ਨੇ ਭਜਾਤੇ, ਹੁਣ ਤੂੰ ਪਲੇਟਾਂ ਦਾ ਹੋਰ ਕਿਸੇ ਨੂੰ ਮਿਸਤਰੀ ਉਹਨੂੰ ਡਾ ਹੋਰ ਕੋਈ ਤੇ ਉਹਦੇ ਕੱਪੜੇ ਸੀਂਦੇ ਨੀਰੂ ਦੇ।
ਮੈਨੂੰ ਮੇਰੇ ਲਾਗੇ ਦਾ ਨਾਂ ਲੈ, ਉਹਦੇ ਕਰਕੇ ਤੇ ਮੇਰਾ ਕੰਮ ਕਿੰਨਾ ਰੁਕਿਆ ਪਿਆ ਵਾ।
ਕਿਉਂ?
ਉਦੋਂ ਦੇ ਉਹ ਆਏ ਨਹੀਂ ਹੈਗੇ ਕੰਮ ਕਰਨ।
ਹੁਣ ਉਹਨਾਂ ਨਹੀਂ ਆਉਣਾ ਤੇ ਸੂਟ ਹੁਣ ਸੀਂਦੀ ਮੈਨੂੰ ਨਹੀਂ ਪਤਾ ਜਿਸ ਤਰ੍ਹਾਂ ਮਰਜ਼ੀ।
ਸੂਟ ਮੈਂ ਸੀ ਦੂੰਗੀ, ਜੇ ਮੈਂ ਟਾਈਮ ਲੱਗੂਗਾ ਤਾਂ ਸੀ ਦੂੰਗੀ ਸੂਟ।
ਦੱਸ ਦੇ, ਨਹੀਂ ਤੇ ਮੈਂ ਹੋਰ ਕਿਸੇ ਨੂੰ ਦੇਣ ਵਾਲੀ ਬਣਾ।
ਮੈਂ ਹੁਣ ਹੌਸਲੇ ਸੀ ਦੂੰਗੀ, ਹੁਣ ਮੈਂ ਇੱਕਦਮ ਸੂਟ ਕਿੱਦਾਂ ਦੇ ਦਾਂ? ਹੁਣ ਮੇਰੇ ਖਲਾਰਾ ਵੀ ਘਰ ਇੰਨਾ ਪਿਆ।
ਤੇ ਖਲਾਰਾ ਇੱਕ ਸਾਈਡ ਤੇ ਮਸ਼ੀਨ ਕਰ ਕੁਰ ਕੇ ਸੀਂਦੇ ਆ ਉਹਦੇ ਦਾ।
ਚੱਲ ਕੋਈ ਗੱਲ ਨਹੀਂ, ਮੈਂ ਸੀ ਦੂੰਗੀ, ਕਰ ਦੂੰਗੀ ਕੰਪਲੀਟ।
ਮੈਨੂੰ ਚਾਹੀਦੀ ਹੈ ਛੇਤੀ।
ਕੋਈ ਗੱਲ ਨਹੀਂ, ਕਰ ਦਿੰਨੀ ਆ।
ਮੈਂ ਕੀ ਆਖਣ ਡਈ, ਮੈਂ ਕਿਹਾ ਮਨਪ੍ਰੀਤ ਦਾ ਡੈਡੀ ਆਉਣ ਲੱਗਾ ਵਾ।
ਬਰਫੀ ਖਾਣੀ, ਬਰਫੀ, ਬਰਫੀ ਵੀ ਖਾਣੀ।
ਆਹੋ, ਬਰਫੀ ਵੀ ਖਵਾਲ ਦਾਂਗੇ।
ਮੰਮੀ, ਕੀ ਬਾਹਰ ਰੌਲਾ ਪਾਇਆ ਹੁੰਦਾ, ਖਿਝ ਚੜਦੀ ਵੇਖ ਕੇ।
ਪੁੱਤ, ਮੈਂ ਪਾਉਣੀ ਰੌਲਾ? ਰੌਲਾ ਤੇ ਇਹ ਪਾਉਂਦਾ ਸਾਡੇ ਕੋਲੋਂ। ਕੀ ਜਹਾਜ਼ ਲੰਘਿਆ ਤੇ ਕੀ ਇਹਨੇ ਰੌਲਾ ਹੀ ਪਾਤਾ।
ਡੈਡੀ, ਤੁਸੀਂ ਪਾਠ ਕਰਿਆ ਕਰੋ ਹਾਂ। ਬਹਿ ਕੇ ਪਾਠ ਕਰੋ, ਵਾਹਿਗੁਰੂ ਵਾਹਿਗੁਰੂ ਕਰੋ। ਹੱਥ ਜੋੜ ਕੇ। ਤੇ ਮੰਮੀ, ਤੁਸੀਂ ਵੀ ਕਿਦਾਂ ਜਪ ਲਿਆ ਕਰੋ ਕਿਤੇ।
ਵਾਹਿਗੁਰੂ।
ਪੁੱਤ, ਮੈਂ ਤੇ ਇੱਕ ਬਥੇਰਾ ਕਹਿੰਨੀ ਅੱਗੇ, ਮੈਂ ਗਾੜੀ ਗਾੜੀ ਬੋਲਣ ਡਈ ਆ, ਮਗਰ ਮਗਰ ਬੋਲਣ ਡਈ।
ਵਾਹਿਗੁਰੂ
ਮੈਂ ਜਾਵਾਂ ਗਾੜੀ, ਸੁੱਖ ਨੇ ਕਿਹੜਾ ਕੋਈ ਕੰਮ ਕੀਤਾ ਨਾ, ਮੈਂ ਵੇਖਾਂ। ਜਾ ਤੂੰ ਜਪਾ ਲਾ ਫੇ ਜਪਦਾ।
ਪਾਠ ਹੀ ਕੰਮ ਆਉਣਾ ਵਾ ਮੰਮੀ।
ਵਾਹਿਗੁਰੂ
ਇਹ ਤੇ ਗੱਲ ਹੈਗੀ ਆ ਪੁੱਤ।
ਵਾਹਿਗੁਰੂ ਨੇ ਠੀਕ ਕਰਨਾ ਵਾ।
ਉਹਨੇ ਕਰਨਾ ਮਹਾਰਾਜ ਨੇ ਹੀ।
ਦਵਾਈਆਂ ਦੂਈਆਂ ਦਾ ਆਨੇ ਬਹਾਨੇ ਹੁੰਦੇ ਆ।
ਗੁਰੂ।
ਇਹ ਤੇ ਹੈ ਹੀ ਆ।
ਆਹ ਸਬਜ਼ੀ ਬਣਾਉਣ ਗਈ ਹੋ?
ਸਬਜ਼ੀ ਰਹਿ ਗਈ ਆ, ਚੀਰ ਕੇ ਤੜਕਾ ਲਾਉਣ ਲੱਗੀ ਹੁਣ, ਪਤਾ ਨਹੀਂ ਗਾੜੀ ਤੜਕਾ ਲਾਉਣਾ ਕਿ ਗਾੜੀ ਜਾ ਕੇ ਬਹਿ ਜਾਣਾ। ਇੱਥੇ ਮੇਰੇ ਲਾਗੇ ਗੱਲਾਂ ਮਾਰ ਕੇ ਚਲ ਗਈ। ਮੈਨੂੰ ਸਬਜ਼ੀ ਸਾਰੀ ਕੱਟੀ ਤੇ ਆਹ ਨੀ ਚੁੱਕ ਕੇ ਖੜੇ ਛਿੱਕੜ। ਮੈਂ ਹੁਣ ਮੈਂ ਬਾਹਰ
ਤੇ ਤੁਸੀਂ ਇਹਨੂੰ ਸਾਂਭਣਾ ਹੈ ਡੈਡੀ ਨੂੰ, ਤੁਸੀਂ ਸਬਜ਼ੀ ਉਹਨਾਂ ਨੂੰ ਰੋਟੀ ਖਾਣੀ ਆ।
ਹਾਵੇ ਹੱਸਣ ਡਿਆ।
ਮਨਪ੍ਰੀਤ ਦਾ ਪਾਪਾ ਆਉਣ ਲੱਗਾ।
ਲੈ।
ਮਨਪ੍ਰੀਤ ਦਾ ਪਾਪਾ।
ਤੁਸੀਂ ਪਾਠ ਕਰੋ ਡੈਡੀ।
ਵਾਹਿਗੁਰੂ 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 ਵਾਹਿਗੁਰੂ
ਬਾਬਾ ਕਰਦੇ ਠੀਕ ਦੇ, ਅਸੀਂ ਕਿਹੜੇ ਰੱਬ ਦੇ ਮਾਂਹ ਮਾਰੇ ਆ। ਵੇ ਕਿੱਡੇ ਸੋਹਣੇ ਲੱਗਦੇ ਇਦਾਂ ਬੋਲਦੇ। ਜਦੋਂ ਕਮਲ ਘੋਟਦੇ ਨਾ, ਮਾਸਾ ਚੰਗੇ ਨਹੀਂ ਲੱਗਦੇ ਉਦੋਂ। ਨਿਆਣਿਆਂ ਵਾਲੀਆਂ ਹਰਕਤਾਂ ਵਾ। ਫੇਰ ਪਾਠ ਕਰਨ ਹਟ ਗਏ ਤੁਸੀਂ।
ਵਾਹਿਗੁਰੂ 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 ਵਾਹਿਗੁਰੂ
ਚਲੋ ਅੰਦਰ ਬਹੋ, ਸੌਂ ਤੁਸੀਂ, ਤੁਹਾਨੂੰ ਨੀਂਦ ਆ ਗਈ ਆ, ਰਾਤ ਹੋ ਗਈ ਆ।
ਵਾਹ। ਇੱਥੇ ਸੌ ਜਾਣਾ।
ਬਾਹਰ ਨਹੀਂ ਸੌਂਦਾ ਹੁੰਦਾ। ਜੇ ਦੂਜੇ ਡੈਡੀ ਨੇ ਵੇਖ ਲਿਆ ਤੇ ਕਿੰਨਾ ਬੁਰਾ ਲੱਗਣਾ ਵਾ। ਸਿਆਣਾ ਬੰਦਾ ਇਹਦਾ ਹਰਕਤਾਂ ਕਰਦਾ। ਚਲ ਉਹਨਾਂ ਨੂੰ ਪਤਾ ਹੀ ਆ ਕਿ ਕੀ ਸਥਿਤੀ ਸਾਡੀ। ਬਾਬਾ ਠੀਕ ਕਰਦੇ ਛੇਤੀ।
ਚਾਚੀ ਜੀ।
ਆਜੋ ਆਜੋ ਆਜੋ।
ਕਿੱਥੇ ਹੋ, ਚੌਂਕੇ ਜੋ?
ਆਜੋ ਆਜੋ, ਭਾਂਡੇ ਹੀ ਦੋ ਕੁ ਭਾਈ ਧੋਣ ਡਈ, ਆਜੋ।
ਅੱਛਾ ਅੱਛਾ, ਹੋਰ ਕੀ ਕਰਨ ਡਈ?
ਹਾਂ, ਕੁਛ ਨਹੀਂ ਮਿਲਿਆ, ਦੋ ਕੁ ਭਾਂਡੇ ਸੀ, ਮੈਂ ਕਿਹਾ ਚੱਲ ਧੋਈ ਦੇਣ, ਸਾਫ਼ ਕਰਨੇ। ਕੀ ਬਣਦਾ ਆ?
ਅੱਛਾ ਅੱਛਾ, ਬਣਨਾ ਕੀ, ਬਸ ਘਰੋਂ ਤੁਰੀ ਆਉਂਦੀ ਆ। ਮੈਂ ਕਿਹਾ ਚਲ ਚਾਚੀ ਨੂੰ ਹਲਦੀ ਪੁੱਛ ਕੇ ਆਉਣੀ ਆ ਕਿ ਤੁਸੀਂ ਪੀਸ ਪਸਾਈ ਹੈ ਹਲਦੀ?
ਅੱਛਾ ਅੱਛਾ,
ਹਲਦੀ ਤੇ ਫਿਰ ਕਿਲੋ ਏਦਾਂ ਕਰੋ, ਮੈਨੂੰ ਦੇ ਹੀ ਦਿਓ।
ਹਾਂ ਸਹੀ ਹੈ। ਕੋਈ ਨੀ, ਦੇ ਦਾਂਗੇ।
ਆ ਮੈਂ ਦੁਕਾਨ ਤੋਂ ਕੀ ਲਿਆਉਣੀ ਹੈ, ਚਲ ਮੈਂ ਜੇ ਘਰ ਵਾਲੀ ਹਲਦੀ ਮਿਲ ਜੇ ਤਾਂ ਵਧੀਆ ਗੱਲ ਆ।
ਹਾਂ, ਮੈਂ ਕੁਰਸੀ ਲਿਆਵਾਂਗੇ, ਮੰਜੀ ਡਾ ਲੈਨੇ ਆ, ਬਹਿ ਜਾ।
ਕੋਈ ਗੱਲ ਨਹੀਂ।
ਨਹੀਂ ਨਹੀਂ, ਖਲੋਤੇ ਕਰਾਣਾ, ਮੰਜੀ ਡਾ ਲੈਨੇ, ਬਹਿ ਜਾ। ਕੀ ਕਰਦੀ ਆਈ ਏ?
ਕਰਨਾ ਕੀ, ਮੈਂ ਘਰੋਂ ਨਿਕਲਣ ਡਈ ਹਾਂ, ਉਧਰੋਂ ਜੋਤੀ ਮੈਨੂੰ ਮਿਲ ਪਈ ਤੇ ਜੋਤੀ ਨੇ ਮੈਨੂੰ ਹੋਰ ਹੀ ਗੱਲ ਦੱਸ ਦਿੱਤੀ।
ਹਾਂ, ਅੱਛਾ ਅੱਛਾ, ਕੀ ਗੱਲ?
ਮੈਂ ਬਹਿ ਕੇ ਦੱਸਦੀ ਹਾਂ।
ਮੈਂ ਨਿਕਲਣ ਦੀ ਤੇ ਮਿਸਤਰੀਆਂ ਦਾ ਖਲਾਰਾ ਬੜਾ ਪਿਆ ਸੀ।
ਹਾਂ ਹਾਂ, ਮਿਸ ਲੱਗੇ।
ਤੇ ਮੈਨੂੰ ਸੂਟ ਪੁੱਛਣ ਆ ਗਈ ਮਨਪ੍ਰੀਤ ਦੇ ਕਿ ਸੀ ਤੇ ਆ।
ਹਾਂ ਹਾਂ,
ਤੇ ਮੈਂ ਕਿਹਾ ਇਹ ਖਲਾਰਾ ਬੜਾ ਪਿਆ, ਸਿਪੇ ਕਿੱਥੇ ਸੂਟ ਹੈ, ਟਾਈਮ ਲੱਗ ਜਾਣਾ ਵਾ।
ਅੱਛਾ ਅੱਛਾ, ਹਾਂ।
ਤੇ ਕਹਿੰਦੀ ਸੂਟ ਦੇ ਹੀ। ਤੇ ਮੈਂ ਕਿਹਾ ਹੁਣ ਇੱਕ ਬੰਨੇ ਮੈਨੂੰ ਮਿਸਤਰੀਆਂ ਦਾ ਖਲਾਰਾ ਤੇ ਸਾਂਭ ਲਾਂਦੇ। ਉਹ ਅੱਗੋਂ ਮੈਨੂੰ ਕਹਿੰਦੀ ਆ ਮਿਸਤਰੀ ਨਹੀਂ ਆਉਣੇ। ਮੈਂ ਕਿਹਾ ਹੈ ਮਿਸਤਰੀ ਕਿਉਂ ਨਹੀਂ ਆਉਣੇ? ਉਹ ਪਤਾ ਨਹੀਂ ਖਰੇ ਝਗੜਾ ਕਰਕੇ ਨਾ ਭਜਾਤੇ ਹੀ ਮਿਸਤਰੀ। ਤੇ ਮੇਰੇ ਤੇ ਸਗੋਂ ਐਡਵਾਂਸ ਵੀ ਉਹਨਾਂ ਵੱਲ ਗਿਆ ਸੀਗਾ।
ਇਹ ਝਗੜਾ ਕਾਹਦਾ ਕਰ ਲਿਆ?
ਝਗੜਾ ਇਹੋ ਹੀ ਕਿ ਉਹ ਕਹਿੰਦੇ ਨੀਰੂ ਨੂੰ ਖੜਨਾ ਵਾ, ਤੇ ਉਹ ਉਹਦੇ ਡੈਡੀ ਨੇ ਅੱਗੋਂ ਉਹਨਾਂ ਨੂੰ ਕੁੱਟ ਕੇ ਭਜਾ ਦਿੱਤਾ ਵਾ।
ਪਰ ਇਹ ਨਾ ਵੀ ਨੀਰੂ ਤੂੰ ਜਾਰੀ ਕਹਿੰਦੀ ਮੈਂ ਜਾਣਾ ਨੀਗਾ ਹਨਾ, ਫਿਰ ਉਹ ਫਿਰ ਕੀ ਕਰਦੇ ਹਨਾ?
ਪਰ ਮੇਰਾ ਤਾਂ ਨੁਕਸਾਨ ਹੋਇਆ ਨਾ।
ਆਹ ਤੇਰਾ ਤੇ ਨੁਕਸਾਨ ਚੱਲ ਹੋਇਆ, ਲੱਭ ਲਾਂਗੇ ਉਹਨਾਂ ਨੂੰ, ਭਜਾਉਣਾ ਭੱਜੇ ਕਿੱਧਰ ਹੋਣੇ ਆ।
ਹੋਰ ਸੁਣਾ ਜੋਤੀ, ਠੀਕ ਠਾਕ ਸਭ ਪਰਿਵਾਰ?
ਹਾਂਜੀ, ਠੀਕ ਠਾਕ ਜੀ। ਦੀਦੀ, ਮੇਰੀ ਗੱਲ ਸੁਣੋ, ਫੁੱਫੜ ਜੀ ਕਿੱਥੇ ਨੇ? ਮੈਨੂੰ ਫੋਨ ਕਰਨ ਦੇ ਸੀ ਉਹ।
ਨਹੀਂ, ਫੁੱਫੜ ਵੀ ਆ ਜਾਂਦੇ ਆ ਉਹ ਤੇ।
ਡੈਡੀ ਆ ਗਏ ਜਾਂ ਆਪਦੇ। ਚੰਗਾ ਡੈਡੀ ਅੰਦਰ ਬਹਾਲਤਾ ਵਾ। ਆ ਜਾਓ ਆ ਡੈਡੀ ਜੀ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਹੋਰ ਸੁਣਾਓ?
ਹੋਰ ਠੀਕ ਠਾਕ ਸਭ?
ਠੀਕ ਠਾਕ ਆ?
ਹਾਂ ਵਧੀਆ ਵਧੀਆ, ਤੁਸੀਂ ਸੁਣਾਓ?
ਕਿੱਦਾਂ ਸਿਹਤਾਂ?
ਠੀਕ ਆ।
ਠੀਕ ਠਾਕ।
ਹਾਂਜੀ।
ਓਏ ਕੀ ਕਰਨ ਡਿਆ
ਇਹ ਵੀ ਖੇਡਣ ਡਿਆ ਵਾ ਕਿ ਆਪਣੀ ਲੋਰ ਚ ਰਹਿੰਦਾ ਵੀ।
ਹੈਂ?
ਆ ਜਾਓ।
ਹੋਰ ਪਰਿਵਾਰ ਸਭ ਠੀਕ ਠਾਕ ਆ?
ਹਾਂ ਠੀਕ ਆ। ਸਮਰੀਤ ਸਕੂਲੇ ਚਲ ਜਾਂਦੀ ਆ। ਡੈਡੀ ਇਹ ਇਕੱਲਾ।
ਆਏ ਓਏ,
ਡੈਡੀ ਇੱਧਰ ਹੀ ਆ ਜਾਓ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਜੀ?
ਠੀਕ ਠਾਕ ਆ। ਦੇਖ ਲਓ ਮਹਾਰਾਜ ਦੇ ਰੰਗ।
ਵੇਖ ਲਓ ਤੁਹਾਡੇ ਸਾਹਮਣੇ ਹੀ ਆ।
ਹੂੰ।
ਬੜੀਆਂ ਹਰਕਤਾਂ ਕਰਨ ਡੇ, ਜਹਾਜ਼ ਲੰਘਿਆ ਤੇ ਗਿੱਧਾ ਪਾਈ ਜਾਣ, ਰੌਲਾ ਪਾਈ ਜਾਣ, ਤੇ ਹੁਣੇ ਮਨਜੋਤ ਨੇ ਲਿਆ ਕੇ ਤੇ ਦਵਾਈ ਦੂਈ ਦਿੱਤੀ ਤੇ ਮੈਂ ਲਾਗੇ ਬੈਠੀ ਆ।
ਹਾਂ, ਬੜੇ ਸੋਹਣਾ ਸੀ। ਹੁਣ ਸਿਹਤ ਵੀ ਬੜੀ ਵਧੀਆ ਵਾ, ਕੀ ਮਹਾਰਾਜ ਦੇ ਰੰਗ ਹੀ ਆ। ਕੋਈ ਟੈਨਸ਼ਨ ਹੀ ਲੱਗੇ ਆ, ਕੋਈ ਜ਼ਿਆਦਾ ਟੈਨਸ਼ਨ ਲੱਗੇ ਆ।
ਦਿਮਾਗ ਹੀ ਚੁੱਕਿਆ ਗਿਆ ਭਾਜੀ, ਟੈਨਸ਼ਨ ਲੈ ਕੇ ਜਾਦੀ। ਹੁਣ ਵੀ ਮੈਂ ਆਖਣ ਡਈ, ਮੈਂ ਮਨਪ੍ਰੀਤ ਦੇ ਡੈਡੀ ਨੇ ਆਉਣਾ ਵਾ, ਬਰਫੀ ਖਾਵਾਂਗੇ ਬਰਫੀ ਖਾਵਾਂਗੇ, ਏਦਾਂ ਰੌਲਾ ਪਾਈ ਜਾਣ ਤੇ ਫੇਰ ਫੜ ਫੁੜ ਕੇ ਬਾਹਰ ਕੇ ਅੰਦਰ ਲਿਆਂਦਾ।
ਹੂੰ।
ਚੱਲ ਮੰਮੀ ਨਾ ਬੋਲੋ।
ਫਿਰ ਉਹ ਦਿਮਾਗ ਤੇ ਫਿਰ ਦਿਮਾਗ ਤੇ ਅਸਰ ਹੋ ਗਿਆ
ਹੈਂ, ਕੀ ਆਖਿਆ ਮੈਨੂੰ?
ਮੈਂ ਕਿਹਾ ਨਾ ਬੋਲੋ, ਬਸ ਫਿਰ ਉੱਠ ਜਾਣਗੇ।
ਨਾ। ਹਾਂ, ਦਿਮਾਗ ਤੇ ਅਸਰ ਪਾ ਗਏ ਜ਼ਿਆਦਾ, ਸੋਚਦੇ ਬੜਾ ਵਾ।
ਆਹੋ, ਉੱਠ ਗਏ ਤੇ ਫੇਰ ਇਹਨਾਂ ਨੇ ਰੌਲਾ ਹੀ ਪਾਉਣ ਲੱਗ ਪੈਣਾ। ਹਾਂ, ਚਲੋ ਕੋਈ ਨੀ, ਉੱਥੇ ਬਹੁਤ। ਹਾਂ,
ਅੱਗੇ ਚੰਗੇ ਭਲੇ ਵੇਖ ਉਦਣ ਆਇਆ ਮੈਂ, ਬੜਾ ਵਧੀਆ ਸੀ, ਕੋਈ ਗੱਲ ਹੀ ਨਹੀਂ।
ਹਾਂਜੀ ਹਾਂਜੀ। ਤੇ ਜਦੋਂ ਦੀ ਮਨਪ੍ਰੀਤ ਏਦਾਂ ਹੋ ਗਈ ਉਦੋਂ ਦਾ ਹੀ ਬਸ ਕੰਮ ਖਰਾਬ ਹੋ ਗਿਆ।
ਇਹ ਮਹਾਰਾਜ ਦੇ ਰੰਗ ਆ ਦੇ।
ਹਾਂ,
ਚਲੋ ਮੈਂ ਚਲੋ ਬੈਠੋ, ਮੈਂ ਸੁੱਖ ਨੂੰ ਆਵਾਜ਼ ਮਾਰ
ਟੈਨਸ਼ਨ ਜ਼ਿਆਦਾ ਲੱਗ ਗਈ ਟੈਨਸ਼ਨ।
ਆ ਲੈ ਲਿਆਓ ਪਾਣੀ ਲਿਆਓ।
ਨਾਲੇ ਮੈਂ ਲੜਦੀ ਨਹੀਂ, ਤੂੰ ਇੰਨਾ ਡਰਨਾ, ਪਾਣੀ ਪੂਣੀ ਪੀ ਤੇ ਤੈਨੂੰ ਮੈਂ ਦੱਸਦੀ ਆ।
ਡਰ ਵੀ ਲੱਗਦਾ ਹੀ ਨਾ ਤੁਹਾਡੇ ਕੋਲੋਂ, ਤਾਂ ਕਰਕੇ ਤੇ ਮੈਂ ਕਹਿਣ ਡਈ ਆ।
ਲੈ, ਤੂੰ ਤੇ ਫਿਰ ਮੈਨੂੰ ਤੂੰ ਭੂਤ ਸਮਝਦੀ ਆ?
ਏਦਾਂ ਨਾ ਬੋਲੋ, ਭੂਤ ਨਹੀਂ ਸਮਝਦੀ ਮੈਂ। ਆਹੋ।
ਕੋਈ ਗੱਲ ਨਹੀਂ, ਆ ਜਾਂਦੇ ਫੁੱਫੜ ਵੀ। ਤੇ ਫੁੱਫੜ ਨੇ ਫੋਨ ਫਾਨ ਕੀਤਾ ਸੀ ਕੋਈ?
ਆ ਫੁੱਫੜ ਨੇ ਫੋਨ ਕੀਤਾ ਸੀ ਕਿ ਜੋਤੀ ਘਰ ਨੂੰ ਆਈ।
ਚਲੋ ਵਧੀਆ ਕੀਤਾ। ਮਨਪ੍ਰੀਤ, ਪਾਣੀ ਲਿਆਈ।
ਮਨਪ੍ਰੀਤ, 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 ਮਨਪ੍ਰੀਤ। ਹਾਂ ਮਨਪ੍ਰੀਤ, ਮਨਪ੍ਰੀਤ, ਮਨਪ੍ਰੀਤ।
ਮੈਂ ਤੈਨੂੰ ਤਾਂ ਹੀ ਭੂਤਾਂ ਵਾਲੀ ਗੱਲ ਕਹਿਣ ਡਈ ਆ, ਡਰਨਾ।
ਜੋਤੀ ਦੀਦੀ, ਤੁਸੀਂ ਸੱਚੀ ਭੂਤ ਦਾ ਨਾਂ ਲੈਣ ਡਏ, ਮੈਨੂੰ ਲੱਗਦਾ ਸੱਚੀ ਆ ਗਿਆ ਜੇ ਭੂਤ ਮਨਪ੍ਰੀਤ ਦਾ।
ਇਹ ਮਨਪ੍ਰੀਤ ਨਹੀਂ, ਇਹ ਨੀਰੂ ਆ।
ਤੁਸੀਂ ਝੂਠ ਬੋਲਣ ਡੇ ਜੇ।
ਬਾਬਾ ਹੱਥ ਲਾ ਕੇ ਵੇਖ, ਜੇ ਭੂਤ ਹੁੰਦਾ ਤਾਂ ਵੀ ਏਦਾਂ ਫੜਨਾ ਸੀ। ਨੀਰੂ, ਇਸੇ ਕਰਕੇ ਤਾਂ ਤੈਨੂੰ ਸੱਦਿਆ ਇੱਥੇ। ਬਾਬਾ ਦਿਲ ਵੀ ਉਹਦਾ ਵੱਜਣ ਡਿਆ ਤੇ ਐਕ ਨਾ ਹੋ ਜੇ ਤੈਨੂੰ, ਇਹ ਨੀਰੂ ਆ।
ਜੋਤੀ ਦੀਦੀ, ਤੁਸੀਂ ਝੂਠ ਬੋਲਦੇ, ਇੱਕ ਸ਼ਕਲ ਤੇ ਦੋ ਇਨਸਾਨ ਕਿੱਦਾਂ ਹੋ ਸਕਦੇ ਨੇ?
ਇਹੋ ਤਾਂ ਅਸੀਂ ਵੀ ਪਹਿਲਾਂ ਵੇਖ ਕੇ ਹੈਰਾਨ ਸੀ, ਪਰ ਹੁਣ ਸਾਨੂੰ ਯਕੀਨ ਆ ਗਿਆ।
पानी पिला दो इसे।
ਆ ਫੜ ਪਾਣੀ ਪੀ, ਬਹਿ ਪਾਣੀ ਪੀ। ਇਸੇ ਕਰਕੇ ਤੇ ਡੈਡੀ ਨੇ ਤੈਨੂੰ ਫੋਨ ਕੀਤਾ ਸੀ।
ये कौन है भाभी?
ਇਹ ਸਾਡੇ ਮਾਮੇ ਦੀ ਨੂੰਹ ਆ। ਇਹ ਤੈਨੂੰ ਵੇਖ ਕੇ ਚੌਂਕ ਗਈ ਆ, ਤੇਰਾ ਤਾਂ ਮਨਪ੍ਰੀਤ ਕਿੱਥੋਂ ਆ ਗਈ ਆ?
अरे देख लो देख लो, करंट नहीं मारती।
ਬਾਬਾ ਮਨਪ੍ਰੀਤ, ਇਹ ਨੀਰੂ, ਇਹਦਾ ਨਾਂ ਅਸਲੀ ਨੀਰੂ। ਹੁਣ ਇਹ ਮਨਪ੍ਰੀਤ, ਹੁਣ ਇਹ ਇੱਥੇ ਰਹਿੰਦੀ, ਇੱਥੇ ਰਹੇਗੀ।
ਇਹ ਕਿੱਥੋਂ ਆ ਗਈ ਦੂਸਰੀ ਮਨਪ੍ਰੀਤ ਬਣ ਕੇ?
भाभी, अभी सारी स्टोरी इसे भी सुनाओ।
ਤੈਨੂੰ ਹੁਣ ਮੈਂ ਨਾ ਬਾਅਦ 'ਚ
तब तक मैं चाय बना कर लेती हूँ।
ਬਣਾ।
ये लो, पी लो तुम।
ਬਹਿ ਜਾ, ਬਹਿ, ਦੱਸਾਂ ਤੈਨੂੰ ਮੈਂ।
ਹਾਏ, ਮੈਂ ਡਰ ਹੀ ਗਈ ਸੱਚੀ, ਮੇਰਾ ਸਾਹ ਨਾ ਸਾਹ ਨਹੀਂ ਰਲਣ ਡਿਆ।
ਇਸੇ ਕਰਕੇ ਤਾਂ ਤੈਨੂੰ ਸੱਦਿਆ ਹੈ। ਤੈਨੂੰ ਮੈਂ ਸਾਰੀ ਗੱਲ ਹੁਣ ਸਾਰੀ ਦੱਸ ਸਮਝਾਉਣੀ ਹੈ, ਫਿਰ ਤੈਨੂੰ ਸਮਝ ਲੱਗੇਗੀ।